7.5 ਸਾਲ ਦੇ ਸਮੇਂ ਵਿੱਚ 12 ਵਾਰ ਰਾਮ ਨਹਿਮ ਜਿਹੜਾ ਉਹ ਮਹਿਮਾਨ ਬਣ ਕੇ ਹਰਿਆਣਾ ਸਰਕਾਰ ਦਾ ਉਹ ਬਾਹਰ ਆਉਂਦਾ ਜਿੱਥੇ ਉਹਨਾਂ ਦਾ ਜੀ ਕਰਦਾ ਉਹ ਆਉਂਦੇ ਨੇ ਪਿਛਲੇ ਸਮੇਂ 'ਚ ਯੂਪੀ 'ਚ ਬਾਗਬਤ ਚਿਕਲੇ ਐਸ ਕੀ ਉਹਨਾਂ ਦਾ ਮਨ ਬਣਿਆ ਕਿ ਉਹਨਾਂ ਨੇ ਹਰਿਆਣਾ ਵਿੱਚ ਆਪਣਾ ਜਿਹੜਾ ਹੈੱਡਕੁਆਰਟਰ ਰਾਮ ਨਹਿਮ ਜਿਹੜਾ ਕਿ ਚਰਚਿਤ ਨਾਮ ਹੈ ਤੇ ਖਾਸ ਤੌਰ ਦੇ ਉੱਤੇ ਇਸ ਗੱਲ ਦਾ ਵੱਡਾ ਦੋਸ਼ ਹੈ ਕਿ ਗੁਰੂ ਸਹਿਬਾਨ ਦਾ ਸਵਾਗ ਰਚਨ ਦਾ ਮੁੱਦਾ ਸਿੱਖਾਂ ਨੂੰ ਚੁਣੌਤੀ ਦੇਣ ਦਾ ਮੁੱਦਾ ਤੇ ਪਿਛਲੇ ਦਿਨੀ ਉਸ ਡੇਰੇ ਦਾ ਇੱਕ ਅਹਿਮ ਆਗੂ ਜਿਹੜਾ ਪ੍ਰਦੀਪ ਗਰੇਰ ਉਹਦੀ ਅਦਾਲਤ ਦੇ ਅੰਦਰ ਇਸ ਗੱਲ ਦੀ ਬਿਆਨਬਾਜ਼ੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਆਦਬੀ ਦੇ ਮਾਮਲੇ ਦੇ ਵਿੱਚ ਆਰਡਰ ਜਿਹੜਾ ਹੁਕਮ ਜਿਹੜਾ ਉਹ ਰਾਮ ਰਹੀਮ ਵੱਲੋਂ ਤੇ ਉਹਦੀ ਜਿਹੜੀ ਮੂੰਹ ਮੋਲੀ ਹਣੀਪ੍ਰੀਤ ਵੱਲੋਂ ਦਿੱਤਾ ਗਿਆ ਸੋ ਉਸ ਕਰਕੇ ਅੱਜ ਦੀ ਤਰੀਕ ਤੱਕ ਸਿੱਖਾਂ ਦੇ ਲਈ ਬਹੁਤ ਵੱਡੀ ਇੱਕ ਚੁਣੌਤੀ ਆ ਪਰ ਦੂਸਰੇ ਪਾਸੇ ਜੇ ਦੇਖਿਆ ਜਾਵੇ ਜਿਹੜੀ ਉਸ ਦੇ ਉੱਤੇ ਬਲਾਤਕਾਰ ਦੇ ਤੇ ਕਤਲ ਦੇ ਕੇਸ ਨੇ ਉਹਨਾਂ ਦੇ ਤਹਿਤ ਦੇਸ਼ ਦੀ ਅਦਾਲਤ ਨੇ ਉਸ ਨੂੰ 20 ਸਾਲ ਦੀ ਸਜ਼ਾ ਸੁਣਾਈ ਹੈ 7.5 ਸਾਲ ਹੋ ਗਏ ਉਹਨੂੰ ਸਜ਼ਾ ਸੁਣਾਈ ਨੂੰ ਜਿਸ ਦਿਨ ਸਜ਼ਾ ਸੁਣਾਈ ਗਈ ਉਸ ਦਿਨ ਬਹੁਤ ਵੱਡਾ ਇੱਕ ਤੰਡਵ ਹੋਇਆ ਲੋਕ ਮਾਰੇ ਗਏ ਲੋਕਾਂ ਦੀ ਪ੍ਰਾਪਰਟੀ ਜਿਹੜੀ ਹੈ ਜਲਾ ਦਿੱਤੀ ਗਈ ਸਰਕਾਰੀ ਪ੍ਰਾਪਰਟੀ ਜਲਾ ਦਿੱਤੀ ਗਈ ਤੇ ਜਿਹੜਾ ਜਿਹੜੇ ਜਿਹੜੇ ਸਾਡਾ ਪ੍ਰੈਸ মিডিਆ ਸੀ ਉਹਨਾਂ ਨੇ ਗੱਡੀਆਂ ਸਾਡ ਦਿੱਤੀਆਂ ਗਈਆਂ ਇਹ ਉਸ ਦਿਨ ਦਾ ਹਸ਼ਰ ਤੇ ਤਸਵੀਰ ਸੀ ਸੋ ਅੱਜ ਅਸੀਂ ਦੇਖ ਰਹੇ ਹਾਂ ਕਿ 7.5 ਸਾਲ ਦੇ ਸਮੇਂ ਵਿੱਚ 12 ਵਾਰ ਰਾਮ ਨਹਿਮ ਜਿਹੜਾ ਉਹ ਮਹਿਮਾਨ ਬਣ ਕੇ ਹਰਿਆਣਾ ਸਰਕਾਰ ਦਾ ਉਹ ਬਾਹਰ ਆਉਂਦਾ ਜਿੱਥੇ ਉਹਨਾਂ ਦਾ ਜੀ ਕਰਦਾ ਉਹ ਆਉਂਦੇ ਨੇ ਪਿਛਲੇ ਸਮੇਂ 'ਚ ਯੂਪੀ 'ਚ ਬਾਗਬਤ ਚਿਕਲੇ ਐਸ ਕੀ ਉਹਨਾਂ ਦਾ ਮਨ ਬਣਿਆ ਕਿ ਉਹਨਾਂ ਨੇ ਹਰਿਆਣਾ ਵਿੱਚ ਆਪਣਾ ਜਿਹੜਾ ਹੈੱਡਕੁਆਟਰ ਜਿੱਥੋਂ ਉਹਨਾਂ ਨੂੰ ਜਿਹੜਾ ਲਿਆਂਦਾ ਗਿਆ ਸੀ ਇਹਰਾ ਉਹਨਾਂ ਦਾ ਆਪਦਾ ਮੁੱਖ ਸਥਾਨ ਹੈ ਉਥੇ ਉਹ ਜਾਣਗੇ ਤੇ ਉਥੇ ਉਹ ਅੱਜ ਸਵੇਰੇ 5:30 ਵਜੇ ਸਨਾਰਿਆ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਅੱਜ ਉਥੇ ਪਹੁੰਚ ਗਏ ਨੇ ਤੇ ਉਥੇ ਆ ਕੇ ਉਹ ਆਪਣੇ ਜਿਹੜੇ ਲੋਕਾਂ ਨਾਲ ਗੱਲਾਂ ਗੱਲਬਾਤ ਜਿਹੜੀ ਹੈ ਉਹ ਸੰਭੀ ਕਰ ਰਹੇ ਸੋ ਇਹ ਗੱਲ ਮੈਂ ਦੇਖ ਰਿਹਾ ਕਿ ਹਰ ਤੀਜੇ ਚੌਥੇ ਮਹੀਨੇ ਸਿੱਖਾਂ ਦੇ ਜਿਹੜੇ ਅੱਲੇ ਜਖਮ ਹਨ ਉਹਨੂੰ ਚੜਿਆ ਜਾਂਦਾ ਦੱਸਿਆ ਜਾਂਦਾ ਕਿ ਸਿੱਖਾਂ ਵਾਸਤੇ ਜਿਹੜਾ ਕਾਨੂੰਨ ਆ ਵੱਖਰਾ ਸਿੱਖਾਂ ਦਾ ਦੋਸ਼ੀ ਜਿਹੜਾ ਉਹ ਬਾਰ-ਬਾਰ ਪਰ ਉਹ ਤੇਰੀ ਹੌਂਦਾ ਪਰ ਜਿਹੜੇ ਸਿੱਖ ਜਿਨ੍ਹਾਂ ਨੇ ਆਪਣੇ ਧਰਮ ਲਈ ਤੇ ਸੰਘਰਸ਼ ਲਈ ਲੜਾਈ ਲੜੀ ਉਹ ਅੱਜ ਆਪਣੀਆਂ ਸਜਾਵਾਂ ਜਿਹੜੀਆਂ ਦੁੱਗਣੀਆਂ ਤੇ ਢਾਈ ਗੁਣਾ ਪੁੰਤ ਰਹੇ ਨੇ 12-12 ਸਾਲ ਉਹ ਫਾਂਸੀ ਚੱਕੀਆਂ ਵਿੱਚ ਬੈਠੇ ਨੇ ਉਹਨਾਂ ਦਾ ਜਿਹੜਾ ਕਿ ਨਿਆਂ ਕੀਤਾ ਜਾਂਦਾ ਪ੍ਰਧਾਨ ਮੰਤਰੀ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਵੀ ਅੱਜ ਤੱਕ ਉਸ ਦੀ ਉਡੀਕ ਬਣੀ ਹੋਈ ਆ ਸੋ ਬਹੁਤ ਵੱਡਾ ਰੋਸ ਆ ਸਿੱਖ ਆਵਾਮ ਦੇ ਅੰਦਰ ਇਹ ਵੀ ਇੱਕ ਅਫਾਕ ਹੈ ਜਿਹੜੀ ਕਿ ਪਤਰਾਂ ਪੱਤਰਕਾਰਾਂ ਵੱਲੋਂ ਤੇ ਚੈਨਾਂ ਵੱਲੋਂ ਜਿਹੜੀ ਚਰਚਾ ਕੀਤੀ ਗਈ ਉਹ ਗੱਲ ਸਾਹਮਣੇ ਆਈ ਕਿ 12 ਵਾਰ ਦੀ ਵਿਹਾਈਤ ਦੇ ਵਿੱਚ 9 ਵਾਰ ਤਫਾਕਨ ਉਹ ਉਦੋਂ ਬਾਹਰ ਆਉਂਦੇ ਆ ਜਦੋਂ ਜਿਹੜਾ ਕਿ ਚੋਣਾਂ ਹੁੰਦੀਆਂ ਨੇ ਸੋ ਇਹ ਬਹੁਤ ਮਾੜੀ ਗੱਲ ਹੈ ਕਿਉਂਕਿ ਜਿਹੜਾ ਸੰਵਧਾਨ ਹੈ ਉਹ ਹਰੇਕ ਨੂੰ ਇੱਕੋ ਜਿਹਾ ਅਧਿਕਾਰ ਵੀ ਦਿੰਦਾ ਤੇ ਉਹਦਾ ਸਨਮਾਨ ਵੀ ਕਰਦਾ ਸੋ ਅੱਜ ਇਹ ਗੱਲ ਸਾਹਮਣੇ ਆਈ ਤੇ ਸਿੱਖਾਂ 'ਚ ਵੱਡਾ ਰੋਸ ਹੈ ਕਿ RAM REEM ਜਿਹੜਾ 12 ਵਾਰ ਕਰੋ ਲੈਂਦਾ ਤੇ ਜਿਹੜੇ ਸਿੱਖ ਨੇ ਉਹਨਾਂ ਨੂੰ 1 ਘੰਟੇ ਦੀ ਪ੍ਰੋਲ ਦੇਣ ਲਈ ਵੀ ਬਹੁਤ ਵੱਡੀਆਂ ਅਦਾਲਤਾਂ ਦੇ ਵਿੱਚ ਜੁੱਤੀਆਂ ਕਸਾਉਣੀਆਂ ਪੈਂਦੀਆਂ ਨੇ ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ ਸੋ ਸਿੱਖ ਆਵਾਮ ਦੇ ਅੰਦਰ ਇਸ ਗੱਲ ਦਾ ਵੱਡਾ ਰੋਸ ਆ ਸ਼ਰੋਣੀ ਕਮੇਟੀ ਨੇ ਕਾਨੂੰਨੀ ਅਦਾਲਤਾਂ ਦਾ ਦਰਵਾਜ਼ਾ ਖੜਕਾਇਆ ਅੱਜ ਵੀ ਅਸੀਂ ਇਸ ਗੱਲ ਦੇ ਲਈ ਵੱਡੇ ਪੱਧਰ ਦੇ ਰੋਸ ਪ੍ਰਦਰਸ਼ਨ ਕਰਦੇ ਆਉਣ ਵਾਲਾ ਸਮਾਂ ਦੱਸੇਗਾ ਕਿ ਸਰਕਾਰਾਂ ਵੱਲੋਂ ਇਹ ਸਿੱਖਾਂ ਨਾਲ ਕੀਤਾ ਵਿਤਕਰਾ ਤੇ RAMLIV ਨੇ ਕੀਤੀ ਜਿਹੜੀ ਹੈ ਮਹਿਮਾਨ ਨਵਾਜ਼ੀ ਕਿਸ ਤਰ੍ਹਾਂ ਨਾਲ ਰੰਗ ਲੈਂਦੀ ਆ ਇਹ ਆਉਣ ਵਾਲੇ ਸਮੇਂ ਦਾ ਜਿਹੜਾ ਇਹ ਜਵਾਬ ਦੇਗਾ ਰਾਭੀ ਆਮਦਨੀ ਰਿਹਾਈ ਦੇ ਵਿੱਚ ਇੱਕ ਹੋਰ ਗੱਲ ਜਿਹੜੀ ਹੈ ਉਹ ਧਿਆਨ ਦੇਣ ਵਾਲੀ ਹੈ ਕਿ ਪਿਛਲੇ ਸਮੇਂ ਕਾਂਗਰਸ ਨੇ ਵੀ ਇਸ ਗੱਲ ਦਾ ਮੁੱਦਾ ਚੁੱਕ ਕੇ ਪੰਜਾਬ ਦੇ ਅੰਦਰ ਵੋਟਾਂ ਮੰਗੀਆਂ ਤੇ ਪ੍ਰਾਪਤ ਕੀਤੀਆਂ ਉਸ ਤੋਂ ਬਾਅਦ ਜਿਹੜੀ ਹੈ ਮੌਜੂਦਾ ਜਿਹੜੀ ਆਮ ਆਦਮੀ ਦੀ ਸਰਕਾਰ ਆਈ ਇਹਨਾਂ ਨੇ ਵੀ ਇਸ ਗੱਲ ਦਾ ਵੱਡਾ ਰਾਗ ਲਾ ਪਿਆ ਅੱਜ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੇ ਜਿਹੜੀ ਜਾਂਚ ਦੇ ਵੱਲੋਂ ਤੁਹਾਡੇ ਕਾਰਿਆਂ ਦੀ ਜਾਂਚ ਦੇ ਵੱਲੋਂ ਪ੍ਰਦੀਪ ਕਲੇਰ ਨੇ ਜੋ ਜੋ ਖੁਲਾਸਾ ਕੀਤਾ ਉਸ ਦੇ ਤਹਿਤ ਅੱਜ ਫਰਜ਼ ਬਣਦਾ ਹੈ ਪੰਜਾਬ ਦੀ ਸਰਕਾਰ ਦਾ ਕਿ ਉਹ ਰਾਮ ਰਹੀਮ ਨੂੰ ਤੇ ਉਹਦੀ ਜਿਹੜੀ ਹਨੀਪਲੀਤ ਆ ਉਹਨੂੰ ਲਿਆ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਤੇ ਉਹਨਾਂ ਦੇ ਪਰਚਾ ਜਿਹੜਾ ਦਰਜ ਕਰਕੇ ਕੇਸ ਚਲਾਇਆ ਜਾਵੇ ਜਿਹਦੇ ਵਿੱਚ ਇਹ ਗੱਲ ਸਾਹਮਣੇ ਆ ਚੁੱਕੀ ਆ ਪ੍ਰਦੀਪ ਕਲੇਰ ਵੱਲੋਂ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਅੰਦਗੀ ਦੇ ਮਾਮਲੇ ਵਿੱਚ ਹੁਕਮ ਜਿਹੜਾ ਜਾਰੀ